ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਜਿਹੜਾ ਨਵਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਛਰੋਨੀ ਕਮੇਟੀ ਤੇ ਜਿਹੜਾ 328 ਰੁਪਿਆਂ ਦਾ ਕਹਿੰਦੇ ਗੁੰਮ ਹੋ ਗਿਆ ਉਹਦੇ ਸੰਬੰਧੀ ਮੈਂ ਵਿਚਾਰ ਦੇਣੇ ਦੇਣਾ ਕਿਉਂਕਿ ਛਰੋਨੀ ਕਮੇਟੀ ਜਿਹੜੀ 1920 ਦੇ ਵਿੱਚ ਹੋਂਦ ਵਿੱਚ ਆਈ ਤੇ 1925 ਦੇ ਵਿੱਚ ਸ਼ੋਨਿਕ ਕਮੇਟੀ ਦਾ ਐਕਟ ਬਣਿਆ ਜਿਹਦੇ ਤਹਿਤ ਸਾਰੀਆਂ ਸਮਾਵਾਂ ਜਿਹੜੀਆਂ ਸ਼ੋਨਿਕ ਕਮੇਟੀ ਦੇ ਮੁਲਾਜ਼ਮਾਂ ਨੇ ਜੋ ਅਧਿਕਾਰ ਕੀਤੇ ਸੀ ਕਿਹਦੇ ਕਿਸ ਤਰ੍ਹਾਂ ਹੈਗੇ ਉਹਦੇ ਸੰਬੰਧੀ ਜਿਹੜਾ 1925 ਐਕਟ ਬਣਿਆ ਸੀ ਤੇ ਜਿਹੜੀ 328 ਰੂਪਾਂ ਦੀ ਮੈਂ ਗੱਲ ਕਰਦਾ ਇਹ 220 ਦਾ ਵਾਕਿਆ ਤੇ ਇਹਦੇ ਵਿੱਚ ਪ੍ਰਧਾਨ ਉਸ ਸਮੇਂ ਗੁਵਿੰਦ ਸਿੰਘ ਲੰਗੋਵਾਲ ਸੀ ਤੇ ਜਹਦਾ ਸ਼੍ਰੀ ਅਕਾਲ ਤਖਤ ਜਾਨੀ ਹਰਪ੍ਰੀਤ ਸਿੰਘ ਸੀ ਤੇ ਇਹਨਾਂ ਨੇ ਕਿਉਂਕਿ 328 ਰੁਪਿਆਂ ਦੀ ਗੱਲ ਉਦੋਂ ਵੀ ਬੜੀ ਚਰਚਾ ਦਾ ਵਿਸ਼ਾ ਬਣੀ ਸੀ ਤੇ ਇਹਦੇ ਤਹਿਤ ਬੜੀ ਸੋਚ ਵਿਚਾਰ ਕਰਕੇ ਜਿਹੜੇ ਉਸ ਸਮੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਉਹਨਾਂ ਨੇ ਵਿਚਾਰ ਕਰਕੇ ਬੁੱਧੀਜੀਵੀਆਂ ਨਾਲ ਵਿਦਵਾਨਾਂ ਦੇ ਨਾਲ ਜਰਨਲਿਸਟ ਦੇ ਨਾਲ ਵਿਚਾਰ ਕਰਕੇ ਕਿ ਇਹ ਕੇਸ ਬੜਾ ਸੀਰੀਅਸ ਹੈ ਕਿਉਂਕਿ ਧੰਤਨ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੈ ਤੀਨਾਂ ਨੇ ਇਹ ਕੇਸ ਜਿਹੜਾ ਸ੍ਰੀ ਅਕਾਲਤਾ ਸਾਹਿਬ ਵਿਖੇ भेजया ਤੇ ਇਹਦੀ ਇਨਕੁਆਰੀ ਅ શ્રી ਅਕਾਲਤਾ ਦੇ ਜ਼ਹੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਡਾਕਟਰ ਇਸ਼ੇ ਸਿੰਘ ਜੋ ਸੀਨੀਅਰ ਵਕੀਲ ਆ ਹਾਈ ਕੋਰਟ ਦੇ ਉਹਨਾਂ ਦੇ ਤਹਿਤ ਕਮੇਟੀ ਬਣਾ ਕੇ ਕੀਤੀ ਗਈ ਬਰੀਕੀ ਦੇ ਨਾਲ ਇਹਦੀ ਜਿਹੜੀ ਜਾਂਚ ਹੋਈ ਹੈ ਤੇ ਇਹ ਜਾਂਚ ਜਿਹੜੀ ਆ ਤਕਰੀਬਨ ਬਹੁਤ ਸਮਾਂ ਲਾ ਕੇ 1000 ਰੁਪਏ ਦੇ ਕਰੀਬ ਜਿਹੜੀ ਇਹਦੀ ਜਾਂਚ ਦੇ ਜਿਹੜੇ ਉਹਨਾਂ ਨੇ ਜਾਂਚ ਦਿੱਤੀ ਤੋ ਉਹਦੇ ਤਹਿਤ ਜਿਹੜੀ ਬਾਅਦ ਦੇ ਵਿੱਚ ਜਦੋਂ ਸਾਡੀਆਂ ਮੀਟਿੰਗ ਅਕਾਲਤਾ ਸਾਹਿਬ ਤੇ ਹੋਈ ਤੇ ਅਕਾਲਤਾ ਸਾਹਿਬ ਦੇ ਜਹੇਦਾਨ ਨੇ ਵੀ ਜੋ ਗਿਆਨੀ ਹਰਪ੍ਰੀਤ ਸਿੰਘ ਹੀ ਉਹਨਾਂ ਨੇ ਵੀ ਸੰਤੁਸ਼ਟੀ ਪ੍ਰਗਟ ਕੀਤੀ ਕਿ ਇਹ ਜਾਂਚ ਜਿਹੜੀ ਬਹੁਤ ਚੰਗੇ ਲੈਵਲ ਤੇ ਇਹ ਜਿਹੜੀ ਜਾਂਚ ਕੀਤੀ ਗਈ ਤੇ ਇਹਦੇ ਵਿੱਚ 16 ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਨੌਕਰੀਆਂ ਤੋਂ ਫਾਰਕ ਕੀਤਾ ਗਿਆ ਜੋ ਸਾਡੇ ਅਧਿਕਾਰ ਖੇਤਰ ਆ ਚੋਣ ਕਮੇਟੀ ਦੇ ਤੇ 4 ਸਾਲ ਹੋ ਗਏ ਇਹਦੇ ਵਿੱਚ ਬੜੀ ਜਿਹੜੀ ਤਰਲੋ ਮੱਛੀ ਜਾਂ ਧਰਨੇ ਲਾਉਣ ਦੇ ਰੂਪ ਦੇ ਵਿੱਚ ਭਾਈ ਬਲਦੇਵ ਸਿੰਘ ਖਾਲਸਾ ਨੇ ਬਡਾਲੇ ਨੇ ਬਲਦੇਵ ਸਿੰਘ ਬਡਾਲੇ ਨੇ ਬੜੀ ਕੋਸ਼ਿਸ਼ ਕੀਤੀ ਇਹਨੂੰ ਇੱਕ ਮੈਂ ਕੰਨਾ ਪਤਾ ਨਹੀਂ ਉਹਦੇ ਮਨ 'ਚ ਕੀ ਈਗੋ ਆ ਕੀ ਦਵੇਤ ਹੈਗੀ ਆ ਉਹਨੇ ਸਰਦਾਰ ਬਲਵਿੰਦਰ ਸਿੰਘ ਹੁਣਾਂ ਤੋਂ ਇੱਕ ਰਿੱਟ ਵੀ ਜਿਹੜੀ ਪਾਈ ਇਹ 322 ਰੂਪਾ ਸੰਬੰਧੀ ਉਦੇ ਵਿੱਚ ਲੋਰ ਕੋਰ ਨੇ ਉਹ ਖਾਰਜ ਕੀਤੀ ਤਾਂ ਹਾਈ ਕੋਰਟ ਦੇ ਵਿੱਚ ਜਿਹੜੀ ਉਹ ਡੈਟ ਦਾ ਅਜੇ ਫੈਸਲਾ ਹੋਣਾ ਬਾਕੀ ਹੈ ਮੈਂ ਕਹਿੰਦਾ ਕਿ ਜੇ ਬਡਾਲੇ ਨੇ ਨਹੀਂ ਕੋਸ਼ਿਸ਼ ਕੀਤੀ ਅਸੀਂ ਮੰਨਦੇ ਹਾਂ ਠੀਕ ਹੈ ਪਰ ਉਹਨੂੰ ਜਿਹੜੀ ਅਜੇ ਜਾਂਚ ਚੱਲਦੀ ਪਈ ਆ ਹਾਈ ਕੋਰਟ ਦੇ ਵਿੱਚ ਕੇਸ ਆ ਤਾਂ ਉਹ ਕੀ ਕੋਰਟ ਦੇ ਵਿੱਚ ਆਪਾਂ ਨੂੰ ਕੁਝ ਯਕੀਨ ਨਹੀਂਗਾ ਤੇ ਅੱਜ ਬਖਰੀਆਂ ਮੀਟਿੰਗਾਂ ਕਰਕੇ ਤੁਹਾਨੂੰ ਮੱਚੀ ਹੋਇਆ ਪਿਆ ਮੈਨੂੰ ਇਹ ਮਹਿਸੂਸ ਹੁੰਦਾ ਕਿ ਸਾਰਾ ਦਾ ਸਾਰਾ ਕੁਝ ਜਿਹੜਾ ਪੋਲੀਟੀਕਲ ਤੌਰ ਤੇ ਹੋ ਰਿਹਾ ਕਿਉਂਕਿ ਅਨ 2027 ਦੀਆਂ ਇਲੈਕਸ਼ਨਾਂ ਆ ਰਹੀਆਂ ਤੇ ਸਰਕਾਰ ਦੇ ਵਿੱਚ ਜਾਂ ਮੁੱਖ ਮੰਤਰੀ ਦੇ ਵਿੱਚ ਗਰਾਊਂਡਰ ਜੋ ਦਿਖਦੀ ਪਈ ਹੈ ਜਾਂ ਉਹਨਾਂ ਦਾ ਜੋ ਆਧਾਰ ਖਤਮ ਹੁੰਦਾ ਪਿਆ ਉਹਦੇ ਤਹਿਤ ਜਿਹੜੀਆਂ ਇਹ ਪਲੈਨਾਂ ਬਣਦੀਆਂ ਪਈਆਂ ਮੇਰੀ ਬੇਨਤੀ ਹੈ ਕਿ ਇਦਾਂ ਦੀ ਗੱਲ ਜਿਹੜੀ ਘਟਿਆ ਸਿਆਸਤ ਜਿਹੜੀ ਨਹੀਂ ਹੋਣੀ ਚਾਹੀਦੀ ਗੁਰੂ ਰਾਮਦਾਸ ਦਾ ਦਾਰਿਆ ਇਸ ਦਰ ਤੇ ਹਰ ਸਮਰੱਥਾ ਜਿਹੜਾ ਚੋਣ ਕਮੇਟੀ ਦੇ ਪ੍ਰਧਾਨ ਜਿਹੜੀ ਰੱਖਦੇ ਆ ਤੇ ਉਹਦੇ ਤੌਰ ਤੇ ਅਨਕੁਆਰੀਆਂ ਵੀ ਹੁੰਦੀਆਂ ਤੇ ਸਜਾਵਾਂ ਵੀ ਹੁੰਦੀਆਂ ਤਾਂ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਕਿ ਜਿਹੜੀ ਇਦਾਂ ਦੀ ਘਟੀਆ ਸਿਆਸਤ ਇਦਾਂ ਦਾ ਨੀਵਾਪਣ ਨਹੀਂ ਦਿਖਾਉਣਾ ਚਾਹੀਦਾ ਗੁਰੂ ਰਾਮਦਾਸ ਦੇ ਰਾਤੇ ਤੇ ਮੈਂ ਅਪੀਲ ਕਰਦਾ ਕਿ ਇਹ ਕੋਈ ਅੰਗੈਲੀ ਦਾ ਮਹੱਲਾ ਅਸੀਂ ਸਜਾਵਾਂ ਦੇ ਚੁੱਕੇ ਆ ਤੇ ਅੰਗੈਲੀ ਹੋਈ ਜਾਂ ਕਰਪਸ਼ਨ ਕੇਸ ਇਹਨੇ ਕੀਤੀ ਆ ਉਹਦੇ ਸੰਬੰਧੀ ਅਸੀਂ ਸਾਰੀਆਂ ਸਜ਼ਾਵਾਂ ਜਿਹੜੀਆਂ ਉਹ ਦੇ ਚੁੱਕੇ ਆ ਇਸ ਮਸਲੇ ਨੂੰ ਕਲੋਜ਼ ਕਰਨਾ ਚਾਹੀਦਾ ਤੇ ਕਦਰਾਂ ਕੀਮਤਾਂ ਨੂੰ ਜਾਣ ਕੇ ਜਿਹੜੇ ਗਾਂਹਾਂ ਦੀਆਂ ਜਿਹੜੀਆਂ ਵਿਚਾਰਾ ਉਹ ਦੇਣੀਆਂ ਚਾਹੀਦੀਆਂ ਨਾ ਕਿ ਕਿਸੇ ਇੱਕ ਜਮਾਤ ਨੂੰ ਜਾਂ ਸੰਸਥਾ ਨੂੰ ਜੇ ਇਦਾਂ ਆਪਾਂ ਢਾਵਾਂਗੇ ਇਹ ਸੰਸਥਾ ਜਿਹੜੀ ਆ ਕਿਸੇ ਦੇ ਢਾਹ ਟਿੱਠਣੀ ਨਹੀਂ ਕਿਉਂਕਿ ਸੰਸਥਾ ਜਿਹੜੀ ਆਪਣੇ ਸੰਰਥ ਜਿਹੜੀ ਆਪ ਰੱਖਦੀ ਹੈਗੀ ਹਰ ਵਿਸ਼ੇ ਤੇ ਕਿਉਂਕਿ ਵੱਡੀਆਂ ਸੰਸਥਾ ਦੀਆਂ ਪ੍ਰਾਪਤੀਆਂ ਪਾਵੇਂ ਐਜੂਕੇਸ਼ਨ ਪ੍ਰਤੀ ਆ ਪਾਵੇਂ ਹੈਲਥ ਪ੍ਰਤੀ ਆ ਤੇ ਪਾਵੇਂ ਗੁਰੂ ਘਰਾਂ ਦੇ ਪਰੰਧਾ ਸਮੱਥੀ ਆ ਤੇ ਇਦਾਂ ਦੀ ਸੰਸਥਾ ਜਿਹੜੀ ਆ ਸਾਡੀ ਕੋਲ ਆ ਕਿਤੇ ਹੋਰ ਕਿਸੇ ਵੀ ادارے ਦੇ ਕੋਲ ਜਾਂ ਕੋਮ ਦੇ ਕੋਲ ਕਿ ਇਦਾਂ ਦੀ ਸਮਰੱਥਾ ਨਹੀਂ ਇਹਨੂੰ ਢਾਉਣ ਦੇ ਲਈ ਪਤਾ ਨਹੀਂ ਕਿਸ ਬੀਛੇ ਤੇ ਸਾਡੇ ਮੁਖਮੰਤੀ ਨੂੰ ਮਹਿਸੂਸ ਹੁੰਦਾ ਪਰ ਆਪ ਗੁਰੂ ਨੂੰ ਮੰਨਣਾ ਚਾਹੀਦਾ ਗੁਰੂ ਦੇ ਆਸ਼ੀਰਵਾਦ ਨਾਲ ਚੱਲਣਾ ਚਾਹੀਦਾ ਤੇ ਤਾਂ ਫਿਰ ਜਦੋਂ ਆਪ ਚੱਲੇਗਾ ਫਿਰ ਇਦਾਂ ਦੇ ਫੈਸਲੇ ਲੈਣੇ ਚਾਹੀਦੇ